ਹੈਲੋ ਦੋਸਤੋ, ਮੈਂ ਆ ਤੁਹਾਡਾ Traveller Singh ਤੇ ਮੈਂ ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਜੀ ਯੂਕੇ ਸਟੱਡੀ ਵੀਜ਼ੇ ਦੇ ਫਿਊਚਰ ਬਾਰੇ। ਬਹੁਤ ਸਾਰੇ ਨੌਜਵਾਨ ਮੈਨੂੰ ਪੁੱਛ ਰਹੇ ਨੇ ਕਿ ਯੂਕੇ ਵਿੱਚ ਸਟੱਡੀ ਵੀਜ਼ਾ ਤੇ ਹੁਣ ਆਉਣਾ ਵਧੀਆ ਰਹੇਗਾ ਕਿ ਨਹੀਂ, ਕਿਹੜੇ ਕਿਹੜੇ ਰੂਲਸ ਚੇਂਜ ਹੋ ਰਹੇ ਨੇ ਜਾਂ ਕਿਹੜੇ ਰੂਲਸ, ਕਿਹੜੇ ਲਾਜ਼ ਸਟ੍ਰਿਕਟ ਹੋ ਰਹੇ ਨੇ ਤੇ ਫਿਊਚਰ ਵਿੱਚ ਵੀਜ਼ਾ ਲੈਣਾ ਔਖਾ ਹੋਵੇਗਾ ਜਾਂ ਸੌਖਾ ਹੋਵੇਗਾ। ਇਹ ਸਾਰੀਆਂ ਕਨਫਿਊਜ਼ਨ ਬਾਰੇ ਅੱਜ ਗੱਲ ਕਰਾਂਗੇ, ਡਿਟੇਲ 'ਚ ਗੱਲ ਕਰਾਂਗੇ। ਤੁਸੀਂ ਵੀਡੀਓ ਜ਼ਰੂਰ ਐਂਡ ਤੱਕ ਦੇਖਿਓ। ਹੁਣ ਅੱਜ ਦੀ ਡੇਟ ਵਿੱਚ ਜਿਹੜੇ ਯੂਕੇ ਵੀਜ਼ੇ ਦੇ ਵਿੱਚ, ਸਟੱਡੀ ਵੀਜ਼ੇ ਦੇ ਵਿੱਚ ਜਿਹੜੇ ਬਦਲਾਅ ਨੇ, ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਪੀ ਐਸ ਡਬਲਿਊ, ਜਿਹੜਾ ਗ੍ਰੈਜੂਏਟ ਰੂਟ ਹੈ ਵੀਜ਼ੇ ਦਾ, ਉਹਦੇ ਬਾਰੇ ਬਹੁਤ ਸਾਰੀ ਚਰਚਾ ਸੀ ਕਿ ਸ਼ਾਇਦ ਇਹ ਬੰਦ ਹੋ ਜਾਏਗਾ, ਬਟ ਫਿਲਹਾਲ ਦੀ ਘੜੀ ਇਹ ਅਜੇ ਹੈਗਾ ਏ। ਜਿਹੜੇ ਕਿ ਸਟੂਡੈਂਟ ਮਾਸਟਰਸ ਜਾਂ ਅੰਡਰ ਗ੍ਰੈਜੂਏਟ ਪ੍ਰੋਗਰਾਮ ਲਈ ਆ ਰਹੇ ਨੇ, ਉਹ ਦੋ ਸਾਲ ਵਰਕ ਵੀਜ਼ੇ ਵਾਸਤੇ ਅਜੇ ਉਹਨਾਂ ਕੋਲ ਟਾਈਮ ਹੈਗਾ। ਜਿਹੜੀਆਂ ਚੇਂਜਸ ਆਈਆਂ ਨੇ ਡਿਪੈਂਡੈਂਟਸ ਨੂੰ ਲੈ ਕੇ, you under graduate ਤੇ ਮੋਸਟਲੀ ਮਾਸਟਰਸ ਦੇ ਸਟੂਡੈਂਟਸ ਲਈ, ਉਹ ਡਿਪੈਂਡੈਂਟਸ ਹੁਣ ਬੈਨ ਹੋ ਗਏ ਨੇ, ਹੁਣ ਨਾਲ ਡਿਪੈਂਡੈਂਟ ਨਹੀਂ ਆ ਸਕਦੇ। ਹਾਲਾਂਕਿ ਕੁਝ ਕੋਰਸਿਸ ਨੇ ਜਿਹੜੇ ਕਿ ਹਾਈਲੀ ਸਕਿਲਡ ਕੋਰਸਿਸ ਵਿੱਚ ਆਉਂਦੇ ਨੇ ਜਾਂ ਪੀ ਐਚ ਡੀ ਸਟੂਡੈਂਟਸ, ਉਹ ਸਟੂਡੈਂਟਸ ਦੇ ਨਾਲ ਡਿਪੈਂਡੈਂਟ ਜ਼ਰੂਰ ਅਜੇ ਆ ਸਕਦੇ ਨੇ। ਜਿਹੜੇ ਲੋ ਕੁਆਲਿਟੀ ਇੰਸਟੀਟਿਊਟਸ ਨੇ, ਉਹਨਾਂ ਦੇ ਵੀਜ਼ਾ ਰਿਫਿਊਜ਼ਲ ਦੇ ਕੇਸਿਸ ਵੀ ਕਾਫੀ ਵੱਧ ਗਏ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਬਹੁਤ ਸਖਤਾਈ ਨਾਲ ਵੀਜ਼ਾ ਇਸ ਟਾਈਮ ਦੇ ਰਿਹਾ ਹੈ ਤੇ ਹੁਣ ਇਸ ਟਾਈਮ ਜਿਹੜਾ ਉਹਨਾਂ ਦਾ ਮੇਨ ਫੋਕਸ ਹੈ, ਉਹ ਇਮੀਗ੍ਰੇਸ਼ਨ ਨੂੰ ਘੱਟ ਕਰਨਾ। ਹੁਣ ਅਸੀਂ ਗੱਲ ਕਰਦੇ ਹਾਂ ਜੀ ਅਗਲੇ ਆਉਣ ਵਾਲੇ ਸਾਲਾਂ ਵਿੱਚ ਕੀ ਹੋ ਸਕਦਾ। ਕਈ ਕੋਰਸਿਸ ਵਾਸਤੇ ਵੀਜ਼ਾ ਪਾਲਿਸੀ ਸਟ੍ਰਿਕਟ ਹੋ ਸਕਦੀ ਹੈ, ਜਿਹਨੂੰ ਕਿ ਅਸੀਂ ਕਹਿ ਸਕਦੇ ਹਾਂ ਕਿ ਕੋਰਸ ਸਪੈਸੀਫਿਕ ਵੀਜ਼ਾਜ਼, ਉਹਦੇ ਉੱਤੇ ਚਰਚਾ ਹੋ ਸਕਦੀ ਹੈ, ਉਹਦੇ ਉੱਤੇ ਚੇਂਜਸ ਆ ਸਕਦੇ ਨੇ। ਜਿਹੜੀਆਂ ਲੋ ਸਕਿਲਡ ਗ੍ਰੈਜੂਏਟ ਜੋਬਸ ਨੇ, ਉਹਨਾਂ ਨੂੰ ਘੱਟ ਕੀਤਾ ਜਾ ਰਿਹਾ ਹੈ, ਜਿਵੇਂ ਕਿ ਜਿਹੜੀਆਂ ਨੋਰਮਲ ਜੋਬਸ ਜਿਹੜੀਆਂ ਗ੍ਰੈਜੂਏਸ਼ਨ ਤੋਂ ਬਿਨਾਂ ਅਸੀਂ ਇੱਥੇ ਕਰ ਸਕਦੇ ਹਾਂ, ਉਹ ਜੋਬਸ ਦੇ ਉੱਤੇ ਵੀਜ਼ਾਸ ਘੱਟ ਕੀਤੇ ਜਾਣਗੇ ਤੇ ਇਮੀਗ੍ਰੇਸ਼ਨ ਕੋਟੇ ਨੂੰ ਕੰਟਰੋਲ ਕੀਤਾ ਜਾ ਜਾ ਰਿਹਾ ਹੈ। ਇਸ ਕਰਕੇ ਜਿਹੜੀਆਂ ਵੀਜ਼ਾ ਐਪਲੀਕੇਸ਼ਨ ਦੇ ਉੱਤੇ ਸਟ੍ਰਿਕਟਨੈਸ ਜ਼ਿਆਦਾ ਹੋ ਗਈ ਹੈ, ਉਹਦੇ ਕਰਕੇ ਵੀਜ਼ਾ ਰਿਫਿਊਜ਼ਲ ਰੇਟ ਵੀ ਕਾਫੀ ਵੱਧ ਗਿਆ।
ਬਟ ਦੂਸਰੀ ਸਾਈਡ 'ਤੇ ਜਿਹੜੀਆਂ ਪੋਜ਼ੀਟਿਵ ਚੀਜ਼ਾਂ ਨੇ, ਜਿਵੇਂ ਕਿ ਹੈਲਥ ਕੇਅਰ, I T, engineering, ਜਿਹੜੇ ਇਹੋ ਜਿਹੇ ਫੀਲਡਸ ਨੇ, ਉਹਦੇ ਦੀ ਉਹਦੀ ਡਿਮਾਂਡ ਹੁਣ ਵੱਧ ਰਹੀ ਹੈ, ਕਿਉਂਕਿ ਇਕੋਨਮੀ ਦੇ ਵਿੱਚ ਹੁਣ ਪੈਸਾ ਫਿਰ ਤੋਂ ਆ ਰਿਹਾ ਹੈ, ਇਕੋਨਮੀ ਰਿਵਾਈਵ ਹੋ ਰਹੀ ਹੈ ਯੂਕੇ ਦੀ, ਜਿਹਦੇ ਕਰਕੇ ਕਿ ਜਿਹੜੀਆਂ ਇਹ ਹਾਈਲੀ ਸਕਿਲਡ ਜਿਹੜੀਆਂ ਗ੍ਰੈਜੂਏਸ਼ਨ ਵਾਲੀਆਂ ਜੋਬਸ ਨੇ, ਉਹ ਫਿਰ ਤੋਂ ਡਿਮਾਂਡ ਵਿੱਚ ਆ ਰਹੀਆਂ ਨੇ। ਅਤੇ ਉਹ ਉਮੀਦ ਕਰਦੇ ਹਾਂ ਕਿ ਜਿਹੜਾ ਹੁਣ ਕੁਆਟਰ ਥ੍ਰੀ, ਕੁਆਟਰ ਫੋਰ ਹੈ, ਉਹਦੇ 'ਚ ਜਿਹੜੀਆਂ ਵੀਜ਼ਾ ਰੈਗੂਲੇਸ਼ਨਸ ਨੇ according to highly skilled graduate, ਇਹ ਚੇਂਜ ਹੋਣਗੀਆਂ। ਹੁਣ ਜਿਹੜੇ ਸਟੂਡੈਂਟ ਜਿਹੜੇ ਫਿਊਚਰ 'ਚ ਇੱਥੇ ਆਉਣਾ ਚਾਹੁੰਦੇ ਨੇ, ਉਹਨਾਂ ਲਈ ਕੁਛ ਟਿਪਸ ਜਾਂ ਸੁਜੈਸ਼ਨਸ। ਉਹਦੇ ਲਈ ਫਸਟ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਧਿਆਨ ਰੱਖਣਾ ਹੈ ਕਿ ਟੋਪ ਰੈਂਕਡ ਯੂਨੀਵਰਸਿਟੀਆਂ 'ਚ ਹੀ ਅਪਲਾਈ ਕਰੋ, ਕਿਉਂਕਿ ਜਿਹੜੀਆਂ ਟੋਪ ਰੈਂਕ ਯੂਨੀਵਰਸਿਟੀਜ਼ ਹੁੰਦੀਆਂ ਨੇ, ਉਹਨਾਂ ਦੇ ਕੋਰਸਿਸ ਦਾ ਇੱਕ ਸਟੈਂਡਰਡ ਹੈ। ਜਦੋਂ ਤੁਸੀਂ ਐਪਲੀਕੇਸ਼ਨ ਲਗਾਓਗੇ ਤਾਂ ਤੁਹਾਡੀ ਸਕਰੂਟਨੀ ਹੋਏਗੀ ਅਤੇ ਉਹ ਜਦੋਂ ਟੋਪ ਦੀਆਂ ਯੂਨੀਵਰਸਿਟੀਜ਼ ਵਿੱਚ ਤੁਸੀਂ ਜਾਓਗੇ, ਤੁਹਾਡਾ ਵੀਜ਼ਾ ਐਪਲੀਕੇਸ਼ਨ ਈਜ਼ੀਲੀ ਪਾਸ ਹੋ ਜਾਏਗਾ। ਹਮੇਸ਼ਾ ਤੁਸੀਂ ਜੈਨੂਅਨ ਕੋਰਸ ਸਿਲੈਕਟ ਕਰੋ ਅਤੇ ਸਕਿਲਡ ਓਕੂਪੇਸ਼ਨ ਲਿਸਟ ਨੂੰ ਧਿਆਨ 'ਚ ਰੱਖ ਕੇ ਕੋਰਸ ਸਿਲੈਕਟ ਕਰੋ। ਜਿਹੜੇ ਸਕਿੱਲ ਦੀ ਡਿਮਾਂਡ ਹੈ, ਉਹਦੇ ਨਾਲ ਰਿਲੇਟਡ ਜੇ ਕੋਰਸ ਕਰੋਗੇ ਤਾਂ ਕੋਰਸ ਕਰਨ ਤੋਂ ਬਾਅਦ ਤੁਹਾਨੂੰ ਜੋਬ ਈਜ਼ੀਲੀ ਮਿਲ ਜਾਏਗੀ। ਡਾਕੂਮੈਂਟੇਸ਼ਨ ਆਪਣੀ ਪਰਫੈਕਟ ਰੱਖੋ, ਜਿਹਦੇ ਵਿੱਚ ਤੁਹਾਡਾ S O P, bank proof, IELTS, ਇਹ ਸਾਰੀ ਜਿਹੜੀਆਂ ਚੀਜ਼ਾਂ ਨੇ, ਇਹ ਹਮੇਸ਼ਾ ਅਪ ਟੂ ਡੇਟ ਰੱਖੋ, ਤਾਂ ਜੋ ਕਿ ਤੁਹਾਡਾ ਜਿਹੜਾ ਵੀਜ਼ਾ ਐਪਲੀਕੇਸ਼ਨ ਪ੍ਰੋਸੈਸ ਵਿੱਚ ਤੁਹਾਨੂੰ ਪ੍ਰੋਬਲਮ ਨਾ ਆਵੇ। ਏਜੰਟਸ 'ਤੇ ਫੁੱਲੀ ਡਿਪੈਂਡੈਂਟ ਨਾ ਰਹੋ, ਆਪਣੀ ਰਿਸਰਚ ਖੁਦ ਕਰੋ, ਕਿਉਂਕਿ ਜਿਹੜੇ ਏਜੰਟਸ ਹੈ ਉਹਨਾਂ ਨੇ ਹਮੇਸ਼ਾ ਮੋਸਟਲੀ ਲੋ ਲੈਵਲ ਜਿਹੜੇ ਕਾਲਜਿਸ ਨੇ ਉਹਨਾਂ ਦੇ ਨਾਲ ਟਾਈ ਅਪ ਜ਼ਿਆਦਾ ਹੁੰਦਾ ਉਹਨਾਂ ਦਾ, ਕਿਉਂਕਿ ਉਹ ਉਹਨਾਂ ਨੂੰ ਜ਼ਿਆਦਾ ਕਮਿਸ਼ਨ ਵਗੈਰਾ ਦਿੰਦੇ ਨੇ। ਇਸ ਕਰਕੇ ਆਪਣੀ ਰਿਸਰਚ ਖੁਦ ਕਰੋ, ਆਪਣਾ ਕੋਰਸ ਆਪਣੇ ਇੰਟਰਸਟ ਦੇ ਅਕੋਰਡਿੰਗ ਸਿਲੈਕਟ ਕਰੋ ਜਾਂ ਜਿਹੜੀਆਂ ਸਕਿੱਲ ਰਿਕੁਆਇਰਡ ਇੱਥੇ ਓਕੂਪੇਸ਼ਨ ਲਿਸਟ ਇਨ ਡਿਮਾਂਡ ਹੈ, ਉਹਦੇ ਅਕੋਰਡਿੰਗ ਆਪਣਾ ਕੋਰਸ ਸਿਲੈਕਟ ਕਰੋ, ਤਾਂ ਜੋ ਕਿ ਤੁਹਾਨੂੰ ਇੱਥੇ ਆ ਕੇ ਤੁਹਾਡੀ ਸਟੱਡੀ ਇੰਟਰਸਟਿੰਗ ਵੀ ਲੱਗੇ, ਪਲੱਸ ਤੁਹਾਨੂੰ ਸਟੱਡੀ ਤੋਂ ਬਾਅਦ ਜੋਬ ਵੀ ਮਿਲ ਜਾਵੇ। ਇਸ ਤੋਂ ਇਲਾਵਾ ਤੁਸੀਂ ਸਕਾਲਰਸ਼ਿਪਸ ਲਈ ਜ਼ਰੂਰ ਆਪਣਾ ਸਰਚ ਕਰੋ, ਰਿਸਰਚ ਕਰੋ। ਜਿਵੇਂ ਕਿ ਗ੍ਰੇਟ ਕਰਕੇ ਇੱਕ ਵੈਬਸਾਈਟ ਹੈ, ਗ੍ਰੇਟ ਸਕਾਲਰਸ਼ਿਪਸ, ਉਹ ਜਿਹੜੀ ਵੈਬਸਾਈਟ ਤੋਂ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਮਿਲ ਸਕਦੀ ਹੈ ਕਿ ਤੁਸੀਂ ਬਹੁਤ ਸਾਰੇ ਜਿਹੜੀਆਂ ਟੋਪ ਦੀਆਂ ਯੂਨੀਵਰਸਿਟੀਜ਼ ਨੇ, ਉਹ ਸਕਾਲਰਸ਼ਿਪ ਵੀ ਪ੍ਰੋਵਾਈਡ ਕਰਦੀਆਂ ਨੇ ਵਧੀਆ ਸਟੂਡੈਂਟਸ ਨੂੰ। ਉਹਦੇ ਨਾਲ ਤੁਸੀਂ ਆਪਣੇ ਪੈਸੇ ਵੀ ਬਚਾ ਸਕਦੇ ਹੋ, ਪਲੱਸ ਇੱਕ ਵਧੀਆ ਇੰਸਟੀਚਿਊਟ ਜਾਂ ਵਧੀਆ ਕੋਰਸ ਵਿੱਚ ਐਡਮਿਸ਼ਨ ਵੀ ਲੈ ਸਕਦੇ ਹੋ। ਇਹ ਸੀ ਜੀ ਜਿਹੜੀਆਂ ਟਿਪਸ ਜਾਂ ਸੁਜੈਸ਼ਨਸ, ਜਿਨ੍ਹਾਂ ਦੇ ਨਾਲ ਤੁਸੀਂ ਯੂਕੇ ਸਟੱਡੀ ਵੀਜ਼ਾ ਨੂੰ ਬਹੁਤ ਈਜ਼ੀਲੀ ਹਾਸਲ ਕਰ ਸਕਦੇ ਹੋ ਅਤੇ ਇੱਥੇ ਆ ਕੇ ਆਪਣੀ ਲਾਈਫ ਵਧੀਆ ਬਣਾ ਸਕਦੇ ਹੋ।
ਹੁਣ ਗੱਲ ਕਰਾਂਗੇ ਜੀ, ਜੇ ਤੁਸੀਂ ਸਟੱਡੀ ਵੀਜ਼ਾ ਤੇ ਨਹੀਂ ਆਉਂਦੇ ਜਾਂ ਬਾਈ ਐਨੀ ਚਾਂਸ ਤੁਹਾਡਾ ਸਟੱਡੀ ਵੀਜ਼ਾ ਰਿਜੈਕਟ ਹੋ ਜਾਂਦਾ ਹੈ, ਉਹ ਸਿਨੈਰੀਓ ਵਿੱਚ ਤੁਹਾਡੇ ਕੋਲ ਹੋਰ ਆਪਸ਼ਨਸ ਕਿਹੜੇ ਕਿਹੜੇ ਨੇ? ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਆਲਰੇਡੀ ਇੰਡੀਆ 'ਚ ਵਰਕਿੰਗ ਹੋ ਜਾਂ ਤੁਸੀਂ ਕੋਈ ਹਾਈਲੀ ਸਕਿਲਡ ਜੋਬ ਕਰ ਰਹੇ ਹੋ, ਤੁਹਾਡੇ ਕੋਲ ਸਕਿਲਡ ਵਰਕਰ ਵੀਜ਼ਾ ਹੈ, ਜਿਹੜਾ ਤੁਸੀਂ ਇੰਡੀਆ ਤੋਂ ਹੀ ਜੋਬਸ ਲਈ ਅਪਲਾਈ ਕਰ ਸਕਦੇ ਹੋ ਤੇ ਫਿਰ ਤੁਹਾਨੂੰ ਉੱਥੋਂ ਹੀ ਜੋਬ ਆਫਰ ਦੇ ਨਾਲ ਤੁਸੀਂ ਸਕਿਲਡ ਵਰਕਰ ਵੀਜ਼ੇ ਤੇ ਯੂਕੇ ਆਉਂਦੇ ਹੋ। ਇਸ ਤੋਂ ਇਲਾਵਾ ਇੱਕ ਹੁੰਦਾ ਹੈ ਜੀ ਗਲੋਬਲ ਟੈਲੈਂਟ ਵੀਜ਼ਾ। ਇਹ ਵੀਜ਼ਾ ਸਪੈਸ਼ਲ ਟੈਕ, ਐਜੂਕੇਸ਼ਨ ਤੇ ਰਿਸਰਚ ਵਾਲਿਆਂ ਲਈ ਹੈ ਤੇ ਇਸ ਕਰਕੇ ਇਹ ਜਿਵੇਂ ਹਾਈਲੀ ਸਕਿਲਡ ਜਿਹੜੀਆਂ ਜੋਬਸ ਨੇ, ਉਹਨਾਂ ਦੇ ਥਰੂ ਤੁਸੀਂ ਗਲੋਬਲ ਟੈਲੈਂਟ ਵੀਜ਼ਾ ਦੇ ਨਾਲ ਯੂਕੇ 'ਚ ਐਂਟਰ ਹੋ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜੇ ਯੂਕੇ ਤੋਂ ਇਲਾਵਾ ਹੋਰ ਕੰਟਰੀਜ਼ ਲਈ ਇੱਕ ਰਿਕਮੈਂਡੇਸ਼ਨ ਕਰ ਰੱਖੋ ਕਿ ਉਹਦੇ ਲਈ ਕੈਨੇਡਾ ਤੇ ਆਇਰਲੈਂਡ। ਆਇਰਲੈਂਡ ਇਸ ਟਾਈਮ ਬੈਸਟ ਆਪਸ਼ਨ ਹੈ ਸਟੱਡੀ ਵਾਸਤੇ, ਕਿਉਂਕਿ ਆਇਰਲੈਂਡ ਅਜੇ ਈ ਯੂ ਦਾ ਪਾਰਟ ਹੈ। ਜੇ ਤੁਸੀਂ ਉੱਥੇ ਸਟੱਡੀ ਕਰਦੇ ਹੋ, ਤੁਹਾਡੇ ਕੋਲ ਬਹੁਤ ਵੱਡੀ ਜੋਬ ਮਾਰਕੀਟ ਹੈ ਯੂਰਪੀਅਨ ਯੂਨੀਅਨ ਦੀ, ਜਿਸ ਵਿੱਚ ਤੁਸੀਂ ਜਾ ਕੇ ਜੋਬ ਆਪਣੀ ਫਾਈਂਡ ਆਊਟ ਕਰ ਸਕਦੇ ਹੋ। ਇੱਕ ਹੋਰ ਸਟੱਡੀ ਹੈ ਜਿਹੜੀ ਕਿ ਯੂਕੇ ਔਨਲਾਈਨ ਸਟੱਡੀ। ਉਹਦਾ ਮਤਲਬ ਇਹ ਹੈ ਕਿ ਤੁਸੀਂ ਔਨਲਾਈਨ ਸਟੱਡੀ ਸਟਾਰਟ ਕਰ ਸਕਦੇ ਹੋ ਇੰਡੀਆ ਤੋਂ ਹੀ ਤੇ ਲੇਟਰ ਔਨ ਤੁਸੀਂ ਵੀਜ਼ਾ ਸਵਿਚ ਕਰਕੇ ਜਾਂ ਵੀਜ਼ਾ ਲੈ ਕੇ ਯੂਕੇ ਆ ਕੇ ਪੜ੍ਹ ਸਕਦੇ ਹੋ। ਤੇ ਇਹ ਫਿਲਹਾਲ ਜਿਹੜੀ ਲੇਟੈਸਟ ਇਨਫੋਰਮੇਸ਼ਨ ਸੀ ਯੂਕੇ ਸਟੱਡੀ ਵੀਜ਼ੇ ਨੂੰ ਲੈ ਕੇ, ਤੇ ਇਹ ਅੱਜ ਦੀ ਵੀਡੀਓ 'ਚ ਆਪਾਂ ਗੱਲ ਕੀਤੀ। ਬਟ ਕੰਪੀਟੀਸ਼ਨ ਤੇ ਰਿਸਟ੍ਰਿਕਸ਼ਨ ਜ਼ਰੂਰ ਵੱਧ ਰਹੀਆਂ, ਇਸ ਕਰਕੇ ਆਪਣਾ ਡਿਸੀਜਨ ਲੈਣ ਲਈ ਪ੍ਰੋਪਰ ਪਲੈਨਿੰਗ ਕਰੋ, ਕੋਰਸ ਵਾਈਜ਼ਲੀ ਚੂਜ਼ ਕਰੋ ਤੇ ਫਰੇ ਫੇਕ ਪ੍ਰੋਮਿਸਿਸ ਜਿਹੜੇ ਏਜੰਟ ਕਰਦੇ ਨੇ, ਉਹਨਾਂ ਤੋਂ ਜ਼ਰੂਰ ਬਚੋ। ਤੇ ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਜੇ ਤੁਸੀਂ ਹੋਰ ਇਮੀਗ੍ਰੇਸ਼ਨ ਦੇ ਟੌਪਿਕ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਵਿੱਚ ਮੈਂਸ਼ਨ ਕਰੋ ਤੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵਾਰੀ, ਤਦ ਤੱਕ ਲਈ ਸਤਿ ਸ੍ਰੀ ਅਕਾਲ।